ਮੇਰਾ ਨਾਂ ਹੈ ਭੁਪਿੰਦਰ ਸਿੰਘ, ਠੀਕ ਹੈ ਨਾ?
ਹਾਂਜੀ ਹਾਂਜੀ ਬੋਲੀਏ ਸਰ।
ਹੁਣ ਮੈਂ ਇਹ ਤਾੜਨਾ ਕਰਨ ਲੱਗਾ ਵੀ ਗਾਂਹ ਤੋਂ ਕੋਈ ਵੀ ਇਹੋ ਜਿਹੀ ਇਹੋ ਜਿਹੀ ਕੋਈ ਵੀ ਕੋਈ ਗੱਲ ਹੋਈ ਨਾ ਕਿ ਇਹ ਝੰਡੇ ਅੱਤਵਾਦੀ ਜਾਂ ਦੂਜੇ ਤੀਜੇ ਆ, ਤੇ ਫਿਰ ਇਹ ਤੂੰ ਹਿਸਾਬ ਲਾ ਲਈ, ਤੂੰ ਆਪਣਾ ਇਲਾਜ ਦੰਦਾਂ ਦਾ, ਤੂੰ ਖੋਲੀ ਹੈ ਨਾ ਦੁਕਾਨ, ਤੇ ਆਪਣਾ ਇਲਾਜ ਤੂੰ ਦੰਦਾਂ ਦਾ ਬਾਹਰੋਂ ਕਰਾਏਂਗਾ।
ਹੂੰ ਅੱਛਾ, ਹਾਂ ਹਾਂ
ਅਸੀਂ, ਮੇਰੀ ਸੁਣ ਗੱਲ, ਅਸੀਂ ਕਦੀ ਕਿਸੇ ਨੂੰ ਕੁਝ ਕਿਹਾ ਨਹੀਂ ਗਾ ਇੱਥੇ ਅੰਮ੍ਰਿਤਸਰ ਦੇ ਵਿੱਚ ਜਾਂ ਪੰਜਾਬ ਦੇ ਵਿੱਚ, ਚਾਹੇ ਕੋਈ ਜਿਹੜੇ ਮਰਜ਼ੀ ਸਟੇਟ ਤੋਂ ਆਵੇ, ਪਰ ਜੇ ਕੋਈ ਸਾਡੇ ਸ਼ਹੀਦਾਂ ਬਾਰੇ ਜਾਂ ਸਾਡੀ ਕੌਮ ਬਾਰੇ ਕੁਝ ਬੋਲੂਗਾ ਨਾ, ਤੇ ਲੱਤਾਂ ਚੁੱਕ ਕੇ ਕਾਂ ਤਾਂ ਤੇ ਸਿਰ ਥੱਲੇ ਨੱਪ ਦਿਆਂਗੇ ਮਿੱਟੀ ਦੇ ਵਿੱਚ।
ਠੀਕ ਹੈ ਸਰ। हाँ हाँ सुन रहा हूँ सर। ਬਿਲਕੁਲ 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 ਸਰ, ਬਿਲਕੁਲ। ਹੈਲੋ, ਹਾਂਜੀ। ਹੂੰ ਹੂੰ ਮੰਨ ਲਿਆ ਸਰ, ਮੈਂ ਤੁਹਾਡੀ ਗੱਲ ਸੁਣਦਾ। ਮੈਂ ਇੱਕ ਮੈਂ ਇੱਕ ਗੱਲ ਬੋਲ ਲਵਾਂ ਇਸ ਵਾਰੀ ਪਲੀਜ਼?
ਹਾਂ।
ਸਰ, ਮੈਂ ਸੱਚੀ ਮੁੱਚੀ ਉਹ ਟਵੀਟ ਨਹੀਂ ਜੇ ਕੀਤੇ, ਮੈਨੂੰ ਹਾਲੇ ਨਹੀਂ ਪਤਾ ਕੌਣ ਕਰ ਗਿਆ। ਮੈਂ ਮੈਂ ਕੰਪਲੇਨ ਲੱਗਾ ਕਰਨ ਤੇ I am ਰੀਅਲੀ ਸੌਰੀ, ਮੇਰੇ ਅਕਾਊਂਟ ਤੋਂ ਹੋਈ ਹੈ, ਅਕਾਊਂਟ ਮੇਰਾ ਹੀ ਹੈ।
ਹੂੰ
ਮੈਂ ਤੁਹਾਨੂੰ ਬਾਰ ਬਾਰ ਕਹਿ ਰਿਹਾ, ਅਕਾਊਂਟ ਮੇਰਾ ਹੀ ਹੈ ਤੇ ਮੇਰੀ ਇਨਫੋਰਮੇਸ਼ਨ ਕਿਸੇ ਨੇ ਪਬਲਿਕ ਡੋਮੇਨ ਚੁੱਕੀ ਵੀ ਹੈ ਮੇਰੇ ਕਲੀਨਿਕ ਦੀ।
ਹਾਂ ਹੂੰ ਹੂੰ
ਐਕਚੁਅਲੀ ਸਰ, ਮੇਰਾ ਕਲੀਨਿਕ ਨਯਾ ਬਣਿਆ, ਮੈਂ ਪਹਿਲੇ ਕਿਰਾਏ 'ਤੇ ਸੀ।
ਹੂੰ
ਇੱਕ ਮਹੀਨੇ ਪਹਿਲੇ ਮੇਰਾ ਕਲੀਨਿਕ ਸ਼ਿਫਟ ਹੋਇਆ ਹੈ।
ਹੂੰ
ਹੁਣ ਮੈਨੂੰ ਨਹੀਂ ਪਤਾ ਕੌਣ ਮੇਰੇ ਤੇ ਜੈਲਸੀ ਕਰਦਾ ਪਿਆ, ਕਿੰਨੇ ਮੇਰਾ ਚੁੱਕੀ ਹੈ ਮੇਰੀ ਡਿਟੇਲ ਮੇਰੇ ਵੈਬਸਾਈਟ ਤੋਂ, ਪਰ ਉੱਥੇ ਮੇਰਾ ਪਰਸਨਲ ਨੰਬਰ ਨਹੀਂ ਜੀ ਆਇਆ।
ਹੂੰ
ਮੇਰਾ ਪਰਸਨਲ ਕਿਸੇ ਕੋਲ ਨਹੀਂ ਜਾਏਗਾ। ਇਹ ਮੇਰਾ ਪਰਸਨਲ ਨੰਬਰ ਨਹੀਂ ਹੈਗਾ, ਇਹ ਮੇਰੀ ਦੁਕਾਨ ਦਾ ਨੰਬਰ ਜੇ।
ਪਰ ਤੇਰੇ ਚਲੋ ਬਾਕੀ ਟਵੀਟ ਤੋਂ ਵੀ ਲੱਭ ਜੂਗਾ ਵੀ ਪਹਿਲੋਂ ਵੀ ਕਿਹੜੇ ਕਿਹੜੇ ਟਵੀਟ ਸੀਗੇ।
ਉਹਨਾਂ ਕੋਲ ਉਹੀ ਜਿਹੜੇ ਪੇਸ਼ੈਂਟ ਹੈਗੇ ਆ ਨਾ, ਉਹ ਮੈਂ ਉਹਨਾਂ ਨੂੰ ਬੜਾ ਮੰਨਦਾ। ਮੇਰੇ ਆਪਣੇ ਸਿੱਖ ਪੇਸ਼ੈਂਟ ਬੜੇ ਹੈਗੇ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਹੂੰ
ਮੈਂ ਮੇਰੇ ਆਪਣੇ ਪੇਸ਼ੈਂਟ ਮੇਰੇ ਸਿੱਖ ਹੈਗੇ ਆ।
ਹੂੰ
ਮੈਂ ਇਹੋ ਜਿਹੀ ਗੱਲ ਕਦੀ ਵੀ ਨਹੀਂ ਸੋਚਦਾ। ਆਪਣੇ ਤੋਂ ਆਪਾਂ ਸਰ, ਆਪਾਂ ਬਿਜ਼ਨਸ ਕਲਾਸ ਲੋਕੀ ਹੈਗੇ, ਅਸੀਂ ਇਹੋ ਜਿਹੀ ਗੱਲਾਂ 'ਚ ਨਹੀਂ ਪੈਂਦੇ।
ਚਲੋ ਵੀਡੀਓ ਭੇਜ ਦਿੱਤੀ ਆ।
ਸਾਡੇ ਨਾਲ ਸਾਡੇ ਨਾਲ ਕਦੀ ਕੋਈ ਇੱਥੇ ਬਹਿਸ ਵੀ ਕਰਦਾ ਹੈ ਨਾ, ਅਸੀਂ ਕਹਿੰਦੇ ਹਾਂ, ਅਸੀਂ ਤਾਂ ਅੰਦਰ ਗੱਲ ਗੱਲ ਹੀ ਨਹੀਂ ਕਰਦੇ ਜੀ। ਸਹੀ ਗੱਲ ਹੈ ਸਰ, ਅਸੀਂ ਸਾਰੇ।
ਇਹ ਇੱਕ ਨਾ ਵੈਸੇ ਮੈਂ ਤੈਨੂੰ ਗੱਲ ਦੱਸਣ ਲੱਗਾ ਵਾਂ, ਇਹ ਇੱਕ ਨਾ ਇੱਕ ਖੂਨ ਦੇ ਵਿੱਚ ਨਾ ਗੱਲ ਹੁੰਦੀ ਹੈ, ਇੱਕ ਖੂਨ ਦੇ ਵਿੱਚ ਨਾ ਅਣਖ ਵਾਲੀ ਗੱਲ ਹੁੰਦੀ ਹੈ, ਤੇ ਜੇ ਕਦੀ ਕੀਤਾ ਹੋਏ ਤੇ ਕਹਿਣਾ ਚਾਹੀਦਾ ਆਹੋ ਮੈਂ ਕੀਤਾ, ਜੇ ਨਹੀਂ ਤੇ ਮੁੱਕਰਨਾ ਨਹੀਂ ਚਾਹੀਦਾ।
ਹਾਂਜੀ, ਦੱਸੋ ਸਰ। ਬਿਲਕੁਲ ਸਰ, ਹਾਂਜੀ ਸਰ। ਅੱਛਾ ਸਰ, ਸਰ ਤਿੰਨ ਚਾਰ ਮਹੀਨੇ ਪਹਿਲੇ ਕੁਛ ਹੋਇਆ ਹੋਵੇ ਸਰ, ਮੇਰੀ ਸਰ ਇੱਕ ਮੈਂ ਸਰ ਇੱਕ ਤਿੰਨ ਚਾਰ ਮਹੀਨੇ ਪਹਿਲੇ ਕੋਈ ਗੱਲ ਮੈਂ ਲਿਖੀ ਹੋਵੇ ਮੈਂ ਮੰਨਦਾ, ਪਰ ਹੁਣ ਇਹ ਜਿਹੜੀ ਹੁਣ ਮੈਨੂੰ ਪਤਾ ਲੱਗੀ ਹੈ, ਕੱਲ੍ਹ ਮੇਰੇ ਕੋਲ ਦੋ ਲੋਕੀ ਆਏ ਆ ਲੜਨ ਵਾਸਤੇ ਤੇ ਮੈਂ ਉਹਨਾਂ ਨੂੰ ਦੱਸਿਆ ਕਿ ਮੇਰੇ ਕੋਲ ਤਾਂ ਐਕਸੈਸ ਨਹੀਂ ਹੈਗਾ।
ਹੁਣ ਤੁਹਾਡੇ 'ਚ ਨਾ ਮੇਰੀ ਗੱਲ ਸੁਣ, ਹੂੰ
ਮੈਂ ਦਿਖਾਇਆ ਉਹਨੂੰ ਆਪਣੇ ਫੋਨ 'ਚ ਕਿ ਮੈਂ ਤੇ ਵਿਪੁਲ ਅੰਡਰਸਕੋਰ ਸੌਂਗ ਸੌਂਗ ਯੂਜ਼ ਕਰਦਾ ਪਿਆ, ਦੋ ਹਜ਼ਾਰ ਉੱਨੀ ਤੋਂ ਅਕਾਊਂਟ ਹੈਗਾ ਮੇਰਾ ਇਹ ਵਾਲਾ, ਹਾਲਾਂਕਿ ਵਰਤਣਾ ਸ਼ੁਰੂ ਤਿੰਨ ਤਿੰਨ ਮਹੀਨੇ ਪਹਿਲੇ।
ਯਾਰ ਗੱਲ ਪਤਾ ਕੀ, ਤੁਹਾਡੇ 'ਚ ਇਹੋ ਕਮੀ ਆ ਵੀ ਤੁਸੀਂ ਪਹਿਲੋਂ ਬੜਕ ਮਾਰ ਦਿੰਦੇ ਤੇ ਮੁੜ ਕੇ ਤੁਸੀਂ ਮਾਫੀਆਂ ਮੰਗਣ ਲੱਗ ਪੈਂਦੇ।
ਹਾਂਜੀ, ਨਹੀਂ ਨਹੀਂ ਸਰ, ਅਸੀਂ ਕੀ ਬਰਕਮਾਰ ਸਰ।
ਇਹ ਪਹਿਲੀ ਵਾਰੀ ਨਹੀਂ ਹੋਇਆ, ਬੜੀ ਵਾਰੀ ਆ ਵੀ ਪਹਿਲੋਂ ਵੀਡੀਓ ਪਾ ਲੈਂਦੇ ਨੇ, ਇਹ ਕਰ ਦਿਆਂਗੇ ਉਹ ਕਰ ਦਿਆਂਗੇ, ਮੁੜ ਕੇ ਭੈਣ ਮੂਤ ਜਾਂਦੇ ਆ।
ਸਰ ਮੈਂ ਮੈਂ ਸਰ ਅਸੀਂ ਆਨਲਾਈਨ ਇਹੋ ਜਿਹੀ ਕਰਤੂਤਾਂ ਕਰਦੇ ਸੀ, ਪਰ ਉਦੋਂ ਕਰਦੇ ਸੀ ਜਦੋਂ ਅਸੀਂ ਐਨੋਨਿਮਸ ਹੁੰਦੇ ਸੀ। ਹੁਣ ਜਦੋਂ ਸਾਡੇ ਆਪਣੇ ਨਾਮ ਹੈਗੇ ਨਾ, ਆਪਣਾ ਕਲੀਨਿਕ ਹੈਗਾ, ਆਪਣੇ ਕਲੀਨਿਕ ਆਪਣੇ ਸਾਡੇ ਪਬਲਿਕ ਡੋਮੇਨ 'ਚ ਹੈਗੇ ਆ, ਉਦੋਂ ਦੀ ਅਸੀਂ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਕੀਤੀ। ਦੋ ਹਜ਼ਾਰ ਚੌਦਾਂ ਦੀ ਮੇਰੀ ਡਿਗਰੀ ਹੈ
ਚਲੋ ਜੇ ਤੇ ਤੇਰੇ ਪੁਰਾਣੇ ਕੋਈ ਟਵੀਟ ਨਿਕਲ ਆਏ ਨਾ ਤੇ ਫਿਰ ਤੇ ਭਰਾਵਾ ਤੈਨੂੰ ਮਿਲਾਂਗੇ ਆ ਕੇ।
ਸਰ। ਮੈਂ ਮੈਂ ਪਹਿਲੇ ਪਹਿਲੇ ਮੈਂ ਕਹਿਣ ਦੇ ਜੇ ਹੋਏ ਆ ਤੇ ਮੈਂ ਉਹ ਕੀਤੇ ਹੋਣੇ ਆ, ਪਰ ਤਿੰਨ ਮਹੀਨੇ ਇਹ ਵਾਲੇ ਤੁਸੀਂ ਤਾਂ ਨਹੀਂ ਕੀਤੇ ਸਰ।
ਚਲ ਕੋਈ ਨਹੀਂ ਵੇਖਦੇ ਆ,
ਮੈਨੂੰ ਪਹਿਲੇ ਹੀ ਕਹੀ ਜਾਂਦਾ ਪਿਆ, ਕੋਈ ਪਹਿਲਾਂ ਮੇਰੇ ਹੋਈ ਹੋਵੇ ਗਲਤੀ ਮੰਨਦਾ ਮੈਂ, ਕੀਤੇ ਹੋਣੇ ਸ਼ਾਇਦ, ਪਰ ਹੁਣ ਮੈਂ ਕੋਈ ਨਹੀਂ ਕੀਤੇ ਇਹੋ ਜਿਹੀ ਗੱਲਾਂ
ਚਲ ਕੋਈ ਨਹੀਂ ਵੇਖਦੇ ਆ, ਨਹੀਂ ਤੇ ਫਿਰ ਤੂੰ ਵੀ ਆਪਣਾ ਇਲਾਜ ਕਰਾਉਣ ਨਾ ਡੈਂਟਲ ਕਾਲਜ ਹੀ ਜਾਏਂਗਾ ਵੀ।
ਸਰ। ਮੈਂ ਮੈਂ ਇਹੋ ਜਿਹੀ ਗੱਲ ਕਦੀ ਵੀ ਨਹੀਂ ਸੋਚਦਾ। ਆਪਣੇ ਤੋਂ ਆਪਾਂ ਸਰ, ਆਪਾਂ ਬਿਜ਼ਨਸ ਕਲਾਸ ਲੋਕੀ ਹੈਗੇ, ਅਸੀਂ ਇਹੋ ਜਿਹੀ ਗੱਲਾਂ 'ਚ ਨਹੀਂ ਪੈਂਦੇ।
ਚਲੋ ਵੀਡੀਓ ਭੇਜ ਦਿੱਤੀ ਆ।
ਸਾਡੇ ਨਾਲ ਸਾਡੇ ਨਾਲ ਕਦੀ ਕੋਈ ਇੱਥੇ ਬਹਿਸ ਵੀ ਕਰਦਾ ਹੈ ਨਾ, ਅਸੀਂ ਕਹਿੰਦੇ ਹਾਂ, ਅਸੀਂ ਤਾਂ ਅੰਦਰ ਗੱਲ ਗੱਲ ਹੀ ਨਹੀਂ ਕਰਦੇ ਜੀ।
ਠੀਕ ਗੱਲ ਹੈ ਸਰ, ਅਸੀਂ ਸਾਰੇ।
ਇਹ ਇੱਕ ਨਾ ਵੈਸੇ ਮੈਂ ਤੈਨੂੰ ਗੱਲ ਦੱਸਣ ਲੱਗਾ ਵਾਂ, ਇਹ ਇੱਕ ਨਾ ਇੱਕ ਖੂਨ ਦੇ ਵਿੱਚ ਨਾ ਗੱਲ ਹੁੰਦੀ ਹੈ, ਇੱਕ ਖੂਨ ਦੇ ਵਿੱਚ ਨਾ ਅਣਖ ਵਾਲੀ ਗੱਲ ਹੁੰਦੀ ਹੈ, ਤੇ ਜੇ ਕਦੀ ਕੀਤਾ ਹੋਏ ਤੇ ਕਹਿਣਾ ਚਾਹੀਦਾ ਆਹੋ ਮੈਂ ਕੀਤਾ, ਜੇ ਨਹੀਂ ਤੇ ਮੁੱਕਰਨਾ ਨਹੀਂ ਚਾਹੀਦਾ।
ਹਾਂਜੀ, ਦੱਸੋ ਸਰ। ਬਿਲਕੁਲ ਸਰ, ਹਾਂਜੀ ਸਰ। ਅੱਛਾ ਸਰ, ਸਰ ਤਿੰਨ ਚਾਰ ਮਹੀਨੇ ਪਹਿਲੇ ਕੁਛ ਹੋਇਆ ਹੋਵੇ ਸਰ, ਮੇਰੀ ਸਰ ਇੱਕ ਮੈਂ ਸਰ ਇੱਕ ਤਿੰਨ ਚਾਰ ਮਹੀਨੇ ਪਹਿਲੇ ਕੋਈ ਗੱਲ ਮੈਂ ਲਿਖੀ ਹੋਵੇ ਮੈਂ ਮੰਨਦਾ, ਪਰ ਹੁਣ ਇਹ ਜਿਹੜੀ ਹੁਣ ਮੈਨੂੰ ਪਤਾ ਲੱਗੀ ਹੈ, ਕੱਲ੍ਹ ਮੇਰੇ ਕੋਲ ਦੋ ਲੋਕੀ ਆਏ ਆ ਲੜਨ ਵਾਸਤੇ ਤੇ ਮੈਂ ਉਹਨਾਂ ਨੂੰ ਦੱਸਿਆ ਕਿ ਮੇਰੇ ਕੋਲ ਤਾਂ ਐਕਸੈਸ ਨਹੀਂ ਹੈਗਾ।
ਹੁਣ ਤੁਹਾਡੇ 'ਚ ਨਾ ਮੇਰੀ ਗੱਲ ਸੁਣ। ਹੂੰ
ਮੈਂ ਦਿਖਾਇਆ ਉਹਨੂੰ ਆਪਣੇ ਫੋਨ 'ਚ ਕਿ ਮੈਂ ਤੇ ਵਿਪੁਲ ਅੰਡਰਸਕੋਰ ਸੌਂਗ ਸੌਂਗ ਯੂਜ਼ ਕਰਦਾ ਪਿਆ, ਦੋ ਹਜ਼ਾਰ ਉੱਨੀ ਤੋਂ ਅਕਾਊਂਟ ਹੈਗਾ ਮੇਰਾ ਇਹ ਵਾਲਾ, ਹਾਲਾਂਕਿ ਵਰਤਣਾ ਸ਼ੁਰੂ ਤਿੰਨ ਤਿੰਨ ਮਹੀਨੇ ਪਹਿਲੇ।
ਯਾਰ ਗੱਲ ਪਤਾ ਕੀ, ਤੁਹਾਡੇ 'ਚ ਇਹੋ ਕਮੀ ਆ ਵੀ ਤੁਸੀਂ ਪਹਿਲੋਂ ਬੜਕ ਮਾਰ ਦਿੰਦੇ ਤੇ ਮੁੜ ਕੇ ਤੁਸੀਂ ਮਾਫੀਆਂ ਮੰਗਣ ਲੱਗ ਪੈਂਦੇ।
ਹਾਂਜੀ। ਨਹੀਂ ਨਹੀਂ ਸਰ, ਅਸੀਂ ਕੀ ਬਰਕਮਾਰ ਸਰ।
ਇਹ ਪਹਿਲੀ ਵਾਰੀ ਨਹੀਂ ਹੋਇਆ, ਬੜੀ ਵਾਰੀ ਆ ਵੀ ਪਹਿਲੋਂ ਵੀਡੀਓ ਪਾ ਲੈਂਦੇ ਨੇ, ਇਹ ਕਰ ਦਿਆਂਗੇ ਉਹ ਕਰ ਦਿਆਂਗੇ, ਮੁੜ ਕੇ ਭੈਣ ਚੋ ਮੂਤ ਜਾਂਦੇ ਆ।
ਸਰ ਮੈਂ ਮੈਂ ਸਰ ਅਸੀਂ ਆਨਲਾਈਨ ਇਹੋ ਜਿਹੀ ਕਰਤੂਤਾਂ ਕਰਦੇ ਸੀ, ਪਰ ਉਦੋਂ ਕਰਦੇ ਸੀ ਜਦੋਂ ਅਸੀਂ ਐਨੋਨਿਮਸ ਹੁੰਦੇ ਸੀ। ਹੁਣ ਜਦੋਂ ਸਾਡੇ ਆਪਣੇ ਨਾਮ ਹੈਗੇ ਨਾ, ਆਪਣਾ ਕਲੀਨਿਕ ਹੈਗਾ, ਆਪਣੇ ਕਲੀਨਿਕ ਆਪਣੇ ਸਾਡੇ ਪਬਲਿਕ ਡੋਮੇਨ 'ਚ ਹੈਗੇ ਆ, ਉਦੋਂ ਦੀ ਅਸੀਂ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਕੀਤੀ। ਦੋ ਹਜ਼ਾਰ ਚੌਦਾਂ ਦੀ ਮੇਰੀ ਡਿਗਰੀ ਹੈ
ਚਲੋ ਜੇ ਤੇ ਤੇਰੇ ਪੁਰਾਣੇ ਕੋਈ ਟਵੀਟ ਨਿਕਲ ਆਏ ਨਾ ਤੇ ਫਿਰ ਤੇ ਭਰਾਵਾ ਤੈਨੂੰ ਮਿਲਾਂਗੇ ਆ ਕੇ।
ਸਰ। ਮੈਂ ਮੈਂ ਪਹਿਲੇ ਪਹਿਲੇ ਮੈਂ ਕਹਿਣ ਦੇ ਜੇ ਹੋਏ ਆ ਤੇ ਮੈਂ ਉਹ ਕੀਤੇ ਹੋਣੇ ਆ, ਪਰ ਤਿੰਨ ਮਹੀਨੇ ਇਹ ਵਾਲੇ ਟਵੀਟ ਤਾਂ ਨਹੀਂ ਕੀਤੇ ਸਰ।
ਚਲ ਕੋਈ ਨਹੀਂ ਵੇਖਦੇ ਆ,
ਮੈਨੂੰ ਪਹਿਲੇ ਹੀ ਕਹੀ ਜਾਂਦਾ ਪਿਆ, ਕੋਈ ਪਹਿਲਾਂ ਮੇਰੇ ਹੋਈ ਹੋਵੇ ਗਲਤੀ ਮੰਨਦਾ ਮੈਂ ਕੀਤੇ ਹੋਣੇ ਸ਼ਾਇਦ, ਪਰ ਹੁਣ ਮੈਂ ਕੋਈ ਨਹੀਂ ਕੀਤੇ ਇਹੋ ਜਿਹੀ ਗੱਲਾਂ
ਚਲ ਕੋਈ ਨਹੀਂ ਵੇਖਦੇ ਆ, ਨਹੀਂ ਤੇ ਫਿਰ ਤੂੰ ਵੀ ਆਪਣਾ ਇਲਾਜ ਕਰਾਉਣ ਨਾ ਡੈਂਟਲ ਕਾਲਜ ਹੀ ਜਾਏਂਗਾ।
ਸਰ। ਮੈਂ ਹੈਲੋ।
ਹੈਲੋ
ਹਾਂਜੀ ਸਰ।
ਡਾਕਟਰ ਬਿਲਕੁਲ ਕਟਾਰੀਆ, ਮੇਰਾ ਨਾਮ ਹੈ ਭੁਪਿੰਦਰ ਸਿੰਘ, ਠੀਕ ਹੈ ਨਾ?
ਹਾਂਜੀ ਹਾਂਜੀ, ਬੋਲੀਏ ਸਰ।
ਹੁਣ ਮੈਂ ਇਹ ਤਾੜਨਾ ਕਰਨ ਲੱਗਾ ਵੀ ਗਾਂਹ ਤੋਂ ਕੋਈ ਵੀ ਇਹੋ ਜਿਹੀ ਇਹੋ ਜਿਹੀ ਕੋਈ ਵੀ ਕੋਈ ਗੱਲ ਹੋਈ ਨਾ ਕਿ ਇਹ ਝੰਡੇ ਅੱਤਵਾਦੀ ਜਾਂ ਦੂਜੇ ਤੀਜੇ ਆ, ਤੇ ਫਿਰ ਇਹ ਤੂੰ ਹਿਸਾਬ ਲਾ ਲਈ, ਤੂੰ ਆਪਣਾ ਇਲਾਜ ਦੰਦਾਂ ਦਾ ਤੂੰ ਖੋਲੀ ਹੈ ਨਾ ਦੁਕਾਨ, ਤੇ ਆਪਣਾ ਇਲਾਜ ਤੂੰ ਦੰਦਾਂ ਦਾ ਬਾਹਰੋਂ ਕਰਾਏਂਗਾ।
ਹੂੰ ਅੱਛਾ, ਹਾਂ ਹਾਂ
ਅਸੀਂ ਮੇਰੀ ਸੁਣ ਗੱਲ, ਅਸੀਂ ਕਦੀ ਕਿਸੇ ਨੂੰ ਕੁਝ ਕਿਹਾ ਨਹੀਂ ਗਾ ਇੱਥੇ ਅੰਮ੍ਰਿਤਸਰ ਦੇ ਵਿੱਚ ਜਾਂ ਪੰਜਾਬ ਦੇ ਵਿੱਚ, ਚਾਹੇ ਕੋਈ ਜਿਹੜੇ ਮਰਜ਼ੀ ਸਟੇਟ ਤੋਂ ਆਵੇ, ਪਰ ਜੇ ਕੋਈ ਸਾਡੇ ਸ਼ਹੀਦਾਂ ਬਾਰੇ ਜਾਂ ਸਾਡੀ ਕੌਮ ਬਾਰੇ ਕੁਝ ਬੋਲੂਗਾ ਨਾ ਤੇ ਲੱਤਾਂ ਚੁੱਕ ਕੇ ਕਾਂ ਤਾਂ ਤੇ ਸਿਰ ਥੱਲੇ ਨੱਪ ਦਿਆਂਗੇ ਮਿੱਟੀ ਦੇ ਵਿੱਚ।
ਠੀਕ ਹੈ ਸਰ। हाँ हाँ, सुन रहा हूँ सर। ਬਿਲਕੁਲ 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 ਸਰ, ਬਿਲਕੁਲ। ਹੈਲੋ, ਹਾਂਜੀ। ਹੂੰ ਹੂੰ ਮੰਨ ਲਿਆ ਸਰ, ਮੈਂ ਤੁਹਾਡੀ ਗੱਲ ਸੁਣਦਾ। ਮੈਂ ਇੱਕ ਮੈਂ ਇੱਕ ਗੱਲ ਬੋਲ ਲਵਾਂ ਇਸ ਵਾਰੀ ਪਲੀਜ਼?
ਹਾਂ
ਸਰ, ਮੈਂ ਸੱਚੀ ਮੁੱਚੀ ਉਹ ਟਵੀਟ ਨਹੀਂ ਜੇ ਕੀਤੇ, ਮੈਨੂੰ ਹਾਲੇ ਨਹੀਂ ਪਤਾ ਕੌਣ ਕਰ ਗਿਆ। ਮੈਂ ਮੈਂ ਕੰਪਲੇਨ ਲੱਗਾ ਕਰਨ ਤੇ I am ਰੀਅਲੀ ਸੌਰੀ, ਮੇਰੇ ਅਕਾਊਂਟ ਤੋਂ ਹੋਈ ਹੈ, ਅਕਾਊਂਟ ਮੇਰਾ ਹੀ ਹੈ।
ਹੂੰ
ਮੈਂ ਤੁਹਾਨੂੰ ਬਾਰ ਬਾਰ ਕਹਿ ਰਿਹਾ, ਅਕਾਊਂਟ ਮੇਰਾ ਹੀ ਹੈ ਤੇ ਮੇਰੀ ਇਨਫੋਰਮੇਸ਼ਨ ਕਿਸੇ ਨੇ ਪਬਲਿਕ ਡੋਮੇਨ ਚੁੱਕੀ ਵੀ ਹੈ ਮੇਰੇ ਕਲੀਨਿਕ ਦੀ।
ਹਾਂ ਹੂੰ ਹੂੰ
ਐਕਚੁਅਲੀ ਸਰ, ਮੇਰਾ ਕਲੀਨਿਕ ਨਵਾਂ ਬਣਿਆ, ਮੈਂ ਪਹਿਲੇ ਕਿਰਾਏ 'ਤੇ ਸੀ।
ਹੂੰ
ਇੱਕ ਮਹੀਨੇ ਪਹਿਲੇ ਮੇਰਾ ਕਲੀਨਿਕ ਸ਼ਿਫਟ ਹੋਇਆ ਹੈ।
ਹੂੰ
ਹੁਣ ਮੈਨੂੰ ਨਹੀਂ ਪਤਾ ਕੌਣ ਮੇਰੇ ਤੇ ਜੈਲਸੀ ਕਰਦਾ ਪਿਆ, ਕਿੰਨੇ ਮੇਰਾ ਚੁੱਕੀ ਹੈ ਮੇਰੀ ਡਿਟੇਲ ਮੇਰੇ ਵੈਬਸਾਈਟ ਤੋਂ, ਪਰ ਉੱਥੇ ਮੇਰਾ ਪਰਸਨਲ ਨੰਬਰ ਨਹੀਂ ਜੇ ਆਇਆ।
ਹੂੰ
ਮੇਰਾ ਪਰਸਨਲ ਕਿਸੇ ਕੋਲ ਨਹੀਂ ਜਾਏਗਾ। ਇਹ ਮੇਰਾ ਪਰਸਨਲ ਨੰਬਰ ਨਹੀਂ ਹੈਗਾ, ਇਹ ਮੇਰੀ ਦੁਕਾਨ ਦਾ ਨੰਬਰ ਜੇ।
ਪਰ ਤੇਰੇ ਚਲੋ ਬਾਕੀ ਟਵੀਟ ਤੋਂ ਵੀ ਲੱਭ ਜੂਗਾ ਵੀ ਪਹਿਲੋਂ ਵੀ ਕਿਹੜੇ ਕਿਹੜੇ ਟਵੀਟ ਸੀਗੇ।
ਉਹਨਾਂ ਕੋਲ ਉਹੀ ਜਿਹੜੇ ਪੇਸ਼ੈਂਟ ਹੈਗੇ ਆ ਨਾ, ਉਹ ਮੈਂ ਉਹਨਾਂ ਨੂੰ ਬੜਾ ਮੰਨਦਾ, ਮੇਰੇ ਆਪਣੇ ਸਿੱਖ ਪੇਸ਼ੈਂਟ ਬੜੇ ਹੈਗੇ ਆ।
ਹੂੰ
ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਮੈਂ ਮੇਰੇ ਆਪਣੇ ਪੇਸ਼ੈਂਟ ਮੇਰੇ ਸਿੱਖ ਹੈਗੇ ਆ।
ਹੂੰ
ਮੈਂ ਇਹੋ ਜਿਹੀ ਗੱਲ ਕਦੀ ਵੀ ਨਹੀਂ ਸੋਚਦਾ। ਆਪਣੇ ਤੋਂ ਆਪਾਂ ਸਰ, ਆਪਾਂ ਬਿਜ਼ਨਸ ਕਲਾਸ ਲੋਕੀ ਹੈਗੇ, ਅਸੀਂ ਇਹੋ ਜਿਹੀ ਗੱਲਾਂ 'ਚ ਨਹੀਂ ਪੈਂਦੇ।
ਚਲੋ ਵੀਡੀਓ ਭੇਜ ਦਿੱਤੀ ਆ।
ਸਾਡੇ ਨਾਲ ਸਾਡੇ ਨਾਲ ਕਦੀ ਕੋਈ ਇੱਥੇ ਬਹਿਸ ਵੀ ਕਰਦਾ ਹੈ ਨਾ, ਅਸੀਂ ਕਹਿੰਦੇ ਹਾਂ, ਅਸੀਂ ਤਾਂ ਅੰਦਰ ਗੱਲ ਗੱਲ ਹੀ ਨਹੀਂ ਕਰਦੇ ਜੀ।
ਠੀਕ ਗੱਲ ਹੈ ਸਰ, ਅਸੀਂ ਸਾਰੇ।
ਇਹ ਇੱਕ ਨਾ ਵੈਸੇ ਮੈਂ ਤੈਨੂੰ ਗੱਲ ਦੱਸਣ ਲੱਗਾ ਵਾਂ, ਇਹ ਇੱਕ ਨਾ ਇੱਕ ਖੂਨ ਦੇ ਵਿੱਚ ਨਾ ਗੱਲ ਹੁੰਦੀ ਹੈ, ਇੱਕ ਖੂਨ ਦੇ ਵਿੱਚ ਨਾ ਅਣਖ ਵਾਲੀ ਗੱਲ ਹੁੰਦੀ ਹੈ, ਤੇ ਜੇ ਕਦੀ ਕੀਤਾ ਹੋਏ ਤੇ ਕਹਿਣਾ ਚਾਹੀਦਾ ਆਹੋ ਮੈਂ ਕੀਤਾ, ਜੇ ਨਹੀਂ ਤੇ ਮੁੱਕਰਨਾ ਨਹੀਂ ਚਾਹੀਦਾ।
ਹਾਂਜੀ, ਦੱਸੋ ਸਰ। ਬਿਲਕੁਲ ਸਰ। ਹਾਂਜੀ ਸਰ। ਸਰ ਸਰ ਤਿੰਨ ਚਾਰ ਮਹੀਨੇ ਪਹਿਲੇ ਕੁਛ ਹੋਇਆ ਹੋਵੇ ਸਰ, ਮੇਰੀ ਸਰ ਇੱਕ ਮੈਂ ਸਰ ਇੱਕ ਤਿੰਨ ਚਾਰ ਮਹੀਨੇ ਪਹਿਲੇ ਕੋਈ ਗੱਲ ਮੈਂ ਲਿਖੀ ਹੋਵੇ ਮੈਂ ਮੰਨਦਾ, ਪਰ ਹੁਣ ਇਹ ਜਿਹੜੀ ਹੁਣ ਮੈਨੂੰ ਪਤਾ ਲੱਗੀ ਹੈ, ਕੱਲ੍ਹ ਮੇਰੇ ਕੋਲ ਦੋ ਲੋਕੀ ਆਏ ਲੜਨ ਵਾਸਤੇ ਤੇ ਮੈਂ ਉਹਨਾਂ ਨੂੰ ਦੱਸਿਆ ਕਿ ਮੇਰੇ ਕੋਲ ਤਾਂ ਐਕਸੈਸ ਨਹੀਂ ਹੈਗਾ।
ਹੁਣ ਤੁਹਾਡੇ 'ਚ ਨਾ ਮੇਰੀ ਗੱਲ ਸੁਣ। ਹੂੰ
ਮੈਂ ਦਿਖਾਇਆ ਉਹਨੂੰ ਆਪਣੇ ਫੋਨ 'ਚ ਕਿ ਮੈਂ ਤੇ ਵਿਪੁਲ ਅੰਡਰਸਕੋਰ ਸੌਂਗ ਸੌਂਗ ਯੂਜ਼ ਕਰਦਾ ਪਿਆ, ਦੋ ਹਜ਼ਾਰ ਉੱਨੀ ਤੋਂ ਅਕਾਊਂਟ ਹੈਗਾ ਮੇਰਾ ਇਹ ਵਾਲਾ, ਹਾਲਾਂਕਿ ਵਰਤਣਾ ਸ਼ੁਰੂ ਤਿੰਨ ਤਿੰਨ ਮਹੀਨੇ ਪਹਿਲੇ।
ਯਾਰ ਗੱਲ ਪਤਾ ਕੀ, ਤੁਹਾਡੇ 'ਚ ਇਹੋ ਕਮੀ ਆ ਵੀ ਤੁਸੀਂ ਪਹਿਲੋਂ ਬੜਕ ਮਾਰ ਦਿੰਦੇ ਤੇ ਮੁੜ ਕੇ ਤੁਸੀਂ ਮਾਫੀਆਂ ਮੰਗਣ ਲੱਗ ਪੈਂਦੇ।
ਹਾਂਜੀ। ਨਹੀਂ ਨਹੀਂ ਸਰ, ਅਸੀਂ ਕੀ ਬਰਕਮਾਰ ਸਰ
ਇਹ ਪਹਿਲੀ ਵਾਰੀ ਨਹੀਂ ਹੋਇਆ, ਬੜੀ ਵਾਰੀ ਆ ਵੀ ਪਹਿਲੋਂ ਵੀਡੀਓ ਪਾ ਲੈਂਦੇ ਨੇ, ਇਹ ਕਰ ਦਿਆਂਗੇ ਉਹ ਕਰ ਦਿਆਂਗੇ, ਮੁੜ ਕੇ ਭੈਣ ਮੂਤ ਜਾਂਦੇ ਆ।
ਸਰ ਮੈਂ ਮੈਂ ਸਰ ਅਸੀਂ ਆਨਲਾਈਨ ਇਹੋ ਜਿਹੀ ਕਰਤੂਤਾਂ ਕਰਦੇ ਸੀ, ਪਰ ਉਦੋਂ ਕਰਦੇ ਸੀ ਜਦੋਂ ਅਸੀਂ ਐਨੋਨਿਮਸ ਹੁੰਦੇ ਸੀ। ਹੁਣ ਸਾਡੇ ਆਪਣੇ ਨਾਮ ਹੈਗੇ ਨਾ, ਆਪਣਾ ਕਲੀਨਿਕ ਹੈਗਾ, ਆਪਣੇ ਕਲੀਨਿਕ ਸਾਡੇ ਪਬਲਿਕ ਡੋਮੇਨ 'ਚ ਹੈਗੇ ਆ, ਉਦੋਂ ਦੀ ਅਸੀਂ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਕੀਤੀ। ਦੋ ਹਜ਼ਾਰ ਚੌਦਾਂ ਦੀ ਮੇਰੀ ਡਿਗਰੀ ਹੈ
ਚਲੋ ਜੇ ਤੇ ਤੇਰੇ ਪੁਰਾਣੇ ਕੋਈ ਟਵੀਟ ਨਿਕਲ ਆਏ ਨਾ ਤੇ ਫਿਰ ਤੇ ਭਰਾਵਾ ਤੈਨੂੰ ਮਿਲਾਂਗੇ ਆ ਕੇ।
ਸਰ। ਮੈਂ ਮੈਂ ਪਹਿਲੇ ਪਹਿਲੇ ਮੈਂ ਕਹਿਣ ਦੇ ਜੇ ਹੋਏ ਆ ਤੇ ਮੈਂ ਉਹ ਕੀਤੇ ਹੋਣੇ ਆ, ਪਰ ਤਿੰਨ ਮਹੀਨੇ ਇਹ ਵਾਲੇ ਤੁਸੀਂ ਤਾਂ ਨਹੀਂ ਕੀਤੇ ਸਰ।
ਚਲ ਕੋਈ ਨਹੀਂ ਵੇਖਦੇ ਆ,
ਮੈਨੂੰ ਪਹਿਲੇ ਹੀ ਕਹੀ ਜਾਂਦਾ ਪਿਆ, ਕੋਈ ਪਹਿਲਾਂ ਮੇਰੇ ਹੋਈ ਹੋਵੇ ਗਲਤੀ ਮੰਨਦਾ ਮੈਂ ਕੀਤੇ ਹੋਣੇ ਸ਼ਾਇਦ, ਪਰ ਹੁਣ ਮੈਂ ਕੋਈ ਨਹੀਂ ਕੀਤੇ ਇਹੋ ਜਿਹੀ ਗੱਲਾਂ
ਚਲ ਕੋਈ ਨਹੀਂ ਵੇਖਦੇ ਆ, ਨਹੀਂ ਤੇ ਫਿਰ ਤੂੰ ਵੀ ਆਪਣਾ ਇਲਾਜ ਕਰਾਉਣ ਨਾ ਡੈਂਟਲ ਕਾਲਜ ਹੀ ਜਾਏਂਗਾ ਵੀ।
ਸਰ। ਮੈਂ ਮੈਂ ਇਹੋ ਜਿਹੀ ਗੱਲ ਕਦੀ ਵੀ ਨਹੀਂ ਸੋਚਦਾ। ਆਪਣੇ ਤੋਂ ਆਪਾਂ ਸਰ ਆਪਾਂ ਬਿਜ਼ਨਸ ਕਲਾਸ ਲੋਕੀ ਹੈਗੇ, ਅਸੀਂ ਇਹੋ ਜਿਹੀ ਗੱਲਾਂ 'ਚ ਨਹੀਂ ਪੈਂਦੇ।
ਚਲੋ ਵੀਡੀਓ ਭੇਜ ਦਿੱਤੀ ਆ।
ਸਾਡੇ ਨਾਲ ਸਾਡੇ ਨਾਲ ਕਦੀ ਕੋਈ ਇੱਥੇ ਬਹਿਸ ਵੀ ਕਰਦਾ ਹੈ ਨਾ, ਅਸੀਂ ਕਹਿੰਦੇ ਹਾਂ, ਅਸੀਂ ਤਾਂ ਅੰਦਰ ਗੱਲ ਗੱਲ ਹੀ ਨਹੀਂ ਕਰਦੇ ਜੀ। ਠੀਕ ਗੱਲ ਹੈ ਸਰ, ਅਸੀਂ ਸਾਰੇ।
ਇਹ ਇੱਕ ਨਾ ਵੈਸੇ ਮੈਂ ਤੈਨੂੰ ਗੱਲ ਦੱਸਣ ਲੱਗਾ ਵਾਂ, ਇਹ ਇੱਕ ਨਾ ਇੱਕ ਖੂਨ ਦੇ ਵਿੱਚ ਨਾ ਗੱਲ ਹੁੰਦੀ ਹੈ, ਇੱਕ ਖੂਨ ਦੇ ਵਿੱਚ ਨਾ ਅਣਖ ਵਾਲੀ ਗੱਲ ਹੁੰਦੀ ਹੈ, ਤੇ ਜੇ ਕਦੀ ਕੀਤਾ ਹੋਏ ਤੇ ਕਹਿਣਾ ਚਾਹੀਦਾ ਆਹੋ ਮੈਂ ਕੀਤਾ, ਜੇ ਨਹੀਂ ਤੇ ਮੁੱਕਰਨਾ ਨਹੀਂ ਚਾਹੀਦਾ।
ਹਾਂਜੀ, ਦੱਸੋ ਸਰ। ਬਿਲਕੁਲ ਸਰ। ਹਾਂਜੀ ਸਰ। ਸਰ ਸਰ ਤਿੰਨ ਚਾਰ ਮਹੀਨੇ ਪਹਿਲੇ ਕੁਛ ਹੋਇਆ ਹੋਵੇ ਸਰ, ਮੇਰੀ ਸਰ ਇੱਕ ਮੈਂ ਸਰ ਇੱਕ ਤਿੰਨ ਚਾਰ ਮਹੀਨੇ ਪਹਿਲੇ ਕੋਈ ਗੱਲ ਮੈਂ ਲਿਖੀ ਹੋਵੇ ਮੈਂ ਮੰਨਦਾ, ਪਰ ਹੁਣ ਇਹ ਜਿਹੜੀ ਹੁਣ ਮੈਨੂੰ ਪਤਾ ਲੱਗੀ ਹੈ, ਕੱਲ੍ਹ ਮੇਰੇ ਕੋਲ ਦੋ ਲੋਕੀ ਆਏ ਲੜਨ ਵਾਸਤੇ ਤੇ ਮੈਂ ਉਹਨਾਂ ਨੂੰ ਦੱਸਿਆ ਕਿ ਮੇਰੇ ਕੋਲ ਤਾਂ ਐਕਸੈਸ ਨਹੀਂ ਹੈਗਾ।
ਹੁਣ ਤੁਹਾਡੇ 'ਚ ਨਾ ਮੇਰੀ ਗੱਲ ਸੁਣ। ਹੂੰ
ਮੈਂ ਦਿਖਾਇਆ ਉਹਨੂੰ ਆਪਣੇ ਫੋਨ 'ਚ ਕਿ ਮੈਂ ਤੇ ਵਿਪੁਲ ਅੰਡਰਸਕੋਰ ਸੌਂਗ ਸੌਂਗ ਯੂਜ਼ ਕਰਦਾ ਪਿਆ, ਦੋ ਹਜ਼ਾਰ ਉੱਨੀ ਤੋਂ ਅਕਾਊਂਟ ਹੈਗਾ ਮੇਰਾ ਇਹ ਵਾਲਾ, ਹਾਲਾਂਕਿ ਵਰਤਣਾ ਸ਼ੁਰੂ ਤਿੰਨ ਤਿੰਨ ਮਹੀਨੇ ਪਹਿਲੇ।
ਯਾਰ ਗੱਲ ਪਤਾ ਕੀ, ਤੁਹਾਡੇ 'ਚ ਇਹੋ ਕਮੀ ਆ ਵੀ ਤੁਸੀਂ ਪਹਿਲੋਂ ਬੜਕ ਮਾਰ ਦਿੰਦੇ ਤੇ ਮੁੜ ਕੇ ਤੁਸੀਂ ਮਾਫੀਆਂ ਮੰਗਣ ਲੱਗ ਪੈਂਦੇ।
ਹਾਂਜੀ। ਨਹੀਂ ਨਹੀਂ ਸਰ, ਅਸੀਂ ਕੀ ਬਰਕਮਾਰ ਸਰ
ਇਹ ਪਹਿਲੀ ਵਾਰੀ ਨਹੀਂ ਹੋਇਆ, ਬੜੀ ਵਾਰੀ ਆ ਵੀ ਪਹਿਲੋਂ ਵੀਡੀਓ ਪਾ ਲੈਂਦੇ ਨੇ, ਇਹ ਕਰ ਦਿਆਂਗੇ ਉਹ ਕਰ ਦਿਆਂਗੇ, ਮੁੜ ਕੇ ਭੈਣ ਮੂਤ ਜਾਂਦੇ ਆ।
ਸਰ ਮੈਂ ਮੈਂ ਸਰ ਅਸੀਂ ਆਨਲਾਈਨ ਇਹੋ ਜਿਹੀ ਕਰਤੂਤਾਂ ਕਰਦੇ ਸੀ, ਪਰ ਉਦੋਂ ਕਰਦੇ ਸੀ ਜਦੋਂ ਅਸੀਂ ਐਨੋਨਿਮਸ ਹੁੰਦੇ ਸੀ। ਹੁਣ ਸਾਡੇ ਆਪਣੇ ਨਾਮ ਹੈਗੇ ਨਾ, ਆਪਣਾ ਕਲੀਨਿਕ ਹੈਗਾ, ਆਪਣੇ ਕਲੀਨਿਕ ਸਾਡੇ ਪਬਲਿਕ ਡੋਮੇਨ 'ਚ ਹੈਗੇ ਆ, ਉਦੋਂ ਦੀ ਅਸੀਂ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਕੀਤੀ। ਦੋ ਹਜ਼ਾਰ ਚੌਦਾਂ ਦੀ ਮੇਰੀ ਡਿਗਰੀ ਹੈ
ਚਲੋ ਜੇ ਤੇ ਤੇਰੇ ਪੁਰਾਣੇ ਕੋਈ ਟਵੀਟ ਨਿਕਲ ਆਏ ਨਾ ਤੇ ਫਿਰ ਤੇ ਭਰਾਵਾ ਤੈਨੂੰ ਮਿਲਾਂਗੇ ਆ ਕੇ।
ਸਰ। ਮੈਂ ਮੈਂ ਪਹਿਲੇ ਪਹਿਲੇ ਮੈਂ ਕਹਿਣ ਦੇ ਜੇ ਹੋਏ ਆ ਤੇ ਮੈਂ ਉਹ ਕੀਤੇ ਹੋਣੇ ਆ, ਪਰ ਤਿੰਨ ਮਹੀਨੇ ਇਹ ਵਾਲੇ ਤੁਸੀਂ ਤਾਂ ਨਹੀਂ ਕੀਤੇ ਸਰ।
ਚਲ ਕੋਈ ਨਹੀਂ ਵੇਖਦੇ ਆ,
ਮੈਨੂੰ ਪਹਿਲੇ ਹੀ ਕਹੀ ਜਾਂਦਾ ਪਿਆ, ਕੋਈ ਪਹਿਲਾਂ ਮੇਰੇ ਹੋਈ ਹੋਵੇ ਗਲਤੀ ਮੰਨਦਾ ਮੈਂ ਕੀਤੇ ਹੋਣੇ ਸ਼ਾਇਦ, ਪਰ ਹੁਣ ਮੈਂ ਕੋਈ ਨਹੀਂ ਕੀਤੇ ਇਹੋ ਜਿਹੀ ਗੱਲਾਂ
ਚਲ ਕੋਈ ਨਹੀਂ ਵੇਖਦੇ ਆ, ਨਹੀਂ ਤੇ ਫਿਰ ਤੂੰ ਵੀ ਆਪਣਾ ਇਲਾਜ ਕਰਾਉਣ ਨਾ ਡੈਂਟਲ ਕਾਲਜ ਹੀ ਜਾਏਂਗਾ ਵੀ।
ਸਰ। ਮੈਂ ਹੈਲੋ।
ਹੈਲੋ
ਹਾਂਜੀ ਸਰ।
ਡਾਕਟਰ ਬਿਲਕੁਲ ਕਟਾਰੀਆ, ਮੇਰਾ ਨਾਮ ਹੈ ਭੁਪਿੰਦਰ ਸਿੰਘ, ਠੀਕ ਹੈ ਨਾ?
ਹਾਂਜੀ ਹਾਂਜੀ, ਬੋਲੀਏ ਸਰ।
ਹੁਣ ਮੈਂ ਇਹ ਤਾੜਨਾ ਕਰਨ ਲੱਗਾ ਵੀ ਗਾਂਹ ਤੋਂ ਕੋਈ ਵੀ ਇਹੋ ਜਿਹੀ ਇਹੋ ਜਿਹੀ ਕੋਈ ਵੀ ਕੋਈ ਗੱਲ ਹੋਈ ਨਾ ਕਿ ਇਹ ਝੰਡੇ ਅੱਤਵਾਦੀ ਜਾਂ ਦੂਜੇ ਤੀਜੇ ਆ, ਤੇ ਫਿਰ ਇਹ ਤੂੰ ਹਿਸਾਬ ਲਾ ਲਈ, ਤੂੰ ਆਪਣਾ ਇਲਾਜ ਦੰਦਾਂ ਦਾ ਤੂੰ ਖੋਲੀ ਹੈ ਨਾ ਦੁਕਾਨ, ਤੇ ਆਪਣਾ ਇਲਾਜ ਤੂੰ ਦੰਦਾਂ ਦਾ ਬਾਹਰੋਂ ਕਰਾਏਂਗਾ।
ਹੂੰ। ਅੱਛਾ। ਹਾਂ ਹਾਂ
ਅਸੀਂ ਮੇਰੀ ਸੁਣ ਗੱਲ, ਅਸੀਂ ਕਦੀ ਕਿਸੇ ਨੂੰ ਕੁਝ ਕਿਹਾ ਨਹੀਂਗਾ ਇੱਥੇ ਅੰਮ੍ਰਿਤਸਰ ਦੇ ਵਿੱਚ ਜਾਂ ਪੰਜਾਬ ਦੇ ਵਿੱਚ, ਚਾਹੇ ਕੋਈ ਜਿਹੜੇ ਮਰਜ਼ੀ ਸਟੇਟ ਤੋਂ ਆਵੇ, ਪਰ ਜੇ ਕੋਈ ਸਾਡੇ ਸ਼ਹੀਦਾਂ ਬਾਰੇ ਜਾਂ ਸਾਡੀ ਕੌਮ ਬਾਰੇ ਕੁਝ ਬੋਲੂਗਾ ਨਾ, ਤੇ ਲੱਤਾਂ ਚੁੱਕ ਕੇ ਕਾਂ ਤਾਂ ਤੇ ਸਿਰ ਥੱਲੇ ਨੱਪ ਦਿਆਂਗੇ ਮਿੱਟੀ ਦੇ ਵਿੱਚ।
ਠੀਕ ਹੈ ਸਰ। हाँ हाँ सुन रहा हूँ सर, बिल्कुल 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 सर, बिल्कुल। ਹੈਲੋ, ਹਾਂਜੀ। ਹੂੰ ਹੂੰ ਮੰਨ ਲਿਆ ਸਰ, ਮੈਂ ਤੁਹਾਡੀ ਗੱਲ ਸੁਣਦਾ। ਮੈਂ ਇੱਕ ਮੈਂ ਇੱਕ ਗੱਲ ਬੋਲ ਲਵਾਂ ਇਸ ਤਰੀ ਪਲੀਜ਼?
ਹਾਂ।
ਸਰ, ਮੈਂ ਸੱਚੀ ਮੁੱਚੀ ਉਹ ਟਵੀਟ ਨਹੀਂ ਜੇ ਕੀਤੇ, ਮੈਨੂੰ ਹਾਲੇ ਨਹੀਂ ਪਤਾ ਕੌਣ ਕਰ ਗਿਆ। ਮੈਂ ਮੈਂ ਕੰਪਲੇਨ ਲੱਗਾ ਕਰਨ ਤੇ I am ਰੀਅਲੀ ਸੌਰੀ, ਮੇਰੇ ਅਕਾਊਂਟ ਤੋਂ ਹੋਈ ਹੈ, ਅਕਾਊਂਟ ਮੇਰਾ ਹੀ ਹੈ।
ਹੂੰ
ਮੈਂ ਤੁਹਾਨੂੰ ਫੇਰ ਬਾਰ ਬਾਰ ਕਹਿ ਰਿਹਾ, ਅਕਾਊਂਟ ਮੇਰਾ ਹੀ ਹੈ ਤੇ ਮੇਰੀ ਇਨਫੋਰਮੇਸ਼ਨ ਕਿਸੇ ਨੇ ਪਬਲਿਕ ਡੋਮੇਨ ਚੁੱਕੀ ਵੀ ਹੈ ਮੇਰੇ ਕਲੀਨਿਕ ਦੀ।
ਹਾਂ ਹੂੰ ਹੂੰ
ਐਕਚੁਅਲੀ ਸਰ, ਮੇਰਾ ਕਲੀਨਿਕ ਨਇਆ ਬਣਿਆ, ਮੈਂ ਪਹਿਲੇ ਕਿਰਾਏ 'ਤੇ ਸੀ।
ਹੂੰ
ਇੱਕ ਮਹੀਨੇ ਪਹਿਲੇ ਮੇਰਾ ਕਲੀਨਿਕ ਸ਼ਿਫਟ ਹੋਇਆ ਹੈ।
ਹੂੰ
ਹੁਣ ਮੈਨੂੰ ਨਹੀਂ ਪਤਾ ਕੌਣ ਮੇਰੇ ਤੇ ਜੈਲਸੀ ਕਰਦਾ ਪਿਆ, ਕਿੰਨੇ ਮੇਰਾ ਚੁੱਕੀ ਹੈ ਮੇਰੀ ਡਿਟੇਲ ਮੇਰੇ ਵੈਬਸਾਈਟ ਤੋਂ, ਪਰ ਉੱਥੇ ਮੇਰਾ ਪਰਸਨਲ ਨੰਬਰ ਨਹੀਂ ਜੀ ਆਇਆ।
ਹੂੰ
ਮੇਰਾ ਪਰਸਨਲ ਕਿਸੇ ਕੋਲ ਨਹੀਂ ਜਾਏਗਾ। ਇਹ ਮੇਰਾ ਪਰਸਨਲ ਨੰਬਰ ਨਹੀਂ ਹੈਗਾ, ਇਹ ਮੇਰੀ ਦੁਕਾਨ ਦਾ ਨੰਬਰ ਜੇ।
ਪਰ ਤੇਰੇ ਚਲੋ ਬਾਕੀ ਟਵੀਟ ਤੋਂ ਵੀ ਲੱਭ ਜੂਗਾ ਵੀ ਪਹਿਲੋਂ ਵੀ ਕਿਹੜੇ ਕਿਹੜੇ ਟਵੀਟ ਸੀਗੇ।
ਉਹਨਾਂ ਕੋਲ ਉਹੀ ਜਿਹੜੇ ਪੇਸ਼ੈਂਟ ਹੈਗੇ ਆ ਨਾ, ਉਹ ਮੈਂ ਉਹਨਾਂ ਨੂੰ ਬੜਾ ਮੰਨਦਾ। ਮੇਰੇ ਆਪਣੇ ਸਿੱਖ ਪੇਸ਼ੈਂਟ ਬੜੇ ਹੈਗੇ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਹੂੰ
ਮੈਂ ਮੇਰੇ ਆਪਣੇ ਪੇਸ਼ੈਂਟ ਮੇਰੇ ਸਿੱਖ ਹੈਗੇ ਆ।
ਹੂੰ
ਮੈਂ ਇਹੋ ਜਿਹੀ ਗੱਲ ਕਦੀ ਵੀ ਨਹੀਂ ਸੋਚਦਾ। ਆਪਣੇ ਤੋਂ ਆਪਾਂ ਸਰ, ਆਪਾਂ ਬਿਜ਼ਨਸ ਕਲਾਸ ਲੋਕੀ ਹੈਗੇ, ਅਸੀਂ ਇਹੋ ਜਿਹੀ ਗੱਲਾਂ 'ਚ ਨਹੀਂ ਪੈਂਦੇ।
ਚਲੋ ਵੀਡੀਓ ਭੇਜ ਦਿੱਤੀ ਆ।
ਸਾਡੇ ਨਾਲ ਸਾਡੇ ਨਾਲ ਕਦੀ ਕੋਈ ਇੱਥੇ ਬਹਿਸ ਵੀ ਕਰਦਾ ਹੈ ਨਾ, ਅਸੀਂ ਕਹਿੰਦੇ ਹਾਂ, ਅਸੀਂ ਤਾਂ ਅੰਦਰ ਗੱਲ ਗੱਲ ਹੀ ਨਹੀਂ ਕਰਦੇ ਜੀ। ਠੀਕ ਗੱਲ ਹੈ ਸਰ, ਅਸੀਂ ਸਾਰੇ।
ਇਹ ਇੱਕ ਨਾ ਵੈਸੇ ਮੈਂ ਤੈਨੂੰ ਗੱਲ ਦੱਸਣ ਲੱਗਾ ਵਾਂ, ਇਹ ਇੱਕ ਨਾ ਇੱਕ ਖੂਨ ਦੇ ਵਿੱਚ ਨਾ ਗੱਲ ਹੁੰਦੀ ਹੈ, ਇੱਕ ਖੂਨ ਦੇ ਵਿੱਚ ਨਾ ਅਣਖ ਵਾਲੀ ਗੱਲ ਹੁੰਦੀ ਹੈ, ਤੇ ਜੇ ਕਦੀ ਕੀਤਾ ਹੋਏ ਤੇ ਕਹਿਣਾ ਚਾਹੀਦਾ ਆਹੋ ਮੈਂ ਕੀਤਾ, ਜੇ ਨਹੀਂ ਤੇ ਮੁੱਕਰਨਾ ਨਹੀਂ ਚਾਹੀਦਾ।
ਹਾਂਜੀ, ਦੱਸੋ ਸਰ। ਬਿਲਕੁਲ ਸਰ, ਹਾਂਜੀ ਸਰ। ਸਰ ਸਰ ਤਿੰਨ ਚਾਰ ਮਹੀਨੇ ਪਹਿਲੇ ਕੁਛ ਹੋਇਆ ਹੋਵੇ ਸਰ, ਮੇਰੀ ਸਰ ਇੱਕ ਮੈਂ ਸਰ ਇੱਕ ਤਿੰਨ ਚਾਰ ਮਹੀਨੇ ਪਹਿਲੇ ਕੋਈ ਗੱਲ ਮੈਂ ਲਿਖੀ ਹੋਵੇ, ਮੈਂ ਮੰਨਦਾ, ਪਰ ਹੁਣ ਇਹ ਜਿਹੜੀ ਹੁਣ ਮੈਨੂੰ ਪਤਾ ਲੱਗੀ ਹੈ, ਕੱਲ੍ਹ ਮੇਰੇ ਕੋਲ ਦੋ ਲੋਕੀ ਆਏ ਆ ਲੜਨ ਵਾਸਤੇ ਤੇ ਮੈਂ ਉਹਨਾਂ ਨੂੰ ਦੱਸਿਆ ਕਿ ਮੇਰੇ ਕੋਲ ਤਾਂ ਐਕਸੈਸ ਨਹੀਂ ਹੈਗਾ।
ਹੁਣ ਤੁਹਾਡੇ 'ਚ ਨਾ ਮੇਰੀ ਗੱਲ ਸੁਣ। ਹੂੰ
ਮੈਂ ਦਿਖਾਇਆ ਉਹਨੂੰ ਆਪਣੇ ਫੋਨ 'ਚ ਕਿ ਮੈਂ ਤੇ ਵਿਪੁਲ ਅੰਡਰਸਕੋਰ ਸੌਂਗ ਸੌਂਗ ਯੂਜ਼ ਕਰਦਾ ਪਿਆ, ਦੋ ਹਜ਼ਾਰ ਉੱਨੀ ਤੋਂ ਅਕਾਊਂਟ ਹੈਗਾ ਮੇਰਾ ਇਹ ਵਾਲਾ, ਹਾਲਾਂਕਿ ਵਰਤਣਾ ਸ਼ੁਰੂ ਤਿੰਨ ਤਿੰਨ ਮਹੀਨੇ ਪਹਿਲੇ।
ਯਾਰ ਗੱਲ ਪਤਾ ਕੀ, ਤੁਹਾਡੇ 'ਚ ਇਹੋ ਕਮੀ ਆ ਵੀ ਤੁਸੀਂ ਪਹਿਲੋਂ ਬੜਕ ਮਾਰ ਦਿੰਦੇ ਤੇ ਮੁੜ ਕੇ ਤੁਸੀਂ ਮਾਫੀਆਂ ਮੰਗਣ ਲੱਗ ਪੈਂਦੇ।
ਹਾਂਜੀ, ਨਹੀਂ ਨਹੀਂ ਸਰ, ਅਸੀਂ ਕੀ ਬਰਕਮਾਰ ਸਰ।
ਇਹ ਪਹਿਲੀ ਵਾਰੀ ਨਹੀਂ ਹੋਇਆ, ਬੜੀ ਵਾਰੀ ਆ ਵੀ ਪਹਿਲੋਂ ਵੀਡੀਓ ਪਾ ਲੈਂਦੇ ਨੇ, ਇਹ ਕਰ ਦਿਆਂਗੇ ਉਹ ਕਰ ਦਿਆਂਗੇ, ਮੁੜ ਕੇ ਭੈਣ ਮੂਤ ਜਾਂਦੇ ਆ।
ਸਰ ਮੈਂ ਮੈਂ ਸਰ, ਅਸੀਂ ਆਨਲਾਈਨ ਇਹੋ ਜਿਹੀ ਕਰਤੂਤਾਂ ਕਰਦੇ ਸੀ, ਪਰ ਉਦੋਂ ਕਰਦੇ ਸੀ ਜਦੋਂ ਅਸੀਂ ਐਨੋਨਿਮਸ ਹੁੰਦੇ ਸੀ। ਹੁਣ ਸਾਡੇ ਆਪਣੇ ਨਾਮ ਹੈਗੇ ਨਾ, ਆਪਣਾ ਕਲੀਨਿਕ ਹੈਗਾ, ਆਪਣੇ ਕਲੀਨਿਕ ਸਾਡੇ ਪਬਲਿਕ ਡੋਮੇਨ 'ਚ ਹੈਗੇ ਆ। ਉਦੋਂ ਦੀ ਅਸੀਂ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਕੀਤੀ। ਦੋ ਹਜ਼ਾਰ ਚੌਦਾਂ ਦੀ ਮੇਰੀ ਡਿਗਰੀ ਹੈ
ਚਲੋ ਜੇ ਤੇ ਤੇਰੇ ਪੁਰਾਣੇ ਕੋਈ ਟਵੀਟ ਨਿਕਲ ਆਏ ਨਾ ਤੇ ਫਿਰ ਤੇ ਭਰਾਵਾ ਤੈਨੂੰ ਮਿਲਾਂਗੇ ਆ ਕੇ।
ਸਰ। ਮੈਂ ਮੈਂ ਪਹਿਲੇ ਪਹਿਲੇ ਮੈਂ ਕਹਿਣ ਦੇ ਜੇ ਹੋਏ ਆ ਤੇ ਮੈਂ ਉਹ ਕੀਤੇ ਹੋਣੇ ਆ, ਪਰ ਤਿੰਨ ਮਹੀਨੇ ਇਹ ਵਾਲੇ ਤੁਸੀਂ ਤਾਂ ਨਹੀਂ ਕੀਤੇ ਸਰ।
ਚਲ ਕੋਈ ਨਹੀਂ ਵੇਖਦੇ ਆ,
ਮੈਨੂੰ ਪਹਿਲੇ ਹੀ ਕਹੀ ਜਾਂਦਾ ਪਿਆ, ਕੋਈ ਪਹਿਲਾਂ ਮੇਰੇ ਹੋਈ ਹੋਵੇ ਗਲਤੀ ਮੰਨਦਾ ਮੈਂ, ਕੀਤੇ ਹੋਣੇ ਸ਼ਾਇਦ, ਪਰ ਹੁਣ ਮੈਂ ਕੋਈ ਨਹੀਂ ਕੀਤੇ ਇਹੋ ਜਿਹੀ ਗੱਲਾਂ
ਚਲ ਕੋਈ ਨਹੀਂ ਵੇਖਦੇ ਆ, ਨਹੀਂ ਤੇ ਫਿਰ ਤੂੰ ਵੀ ਆਪਣਾ ਇਲਾਜ ਕਰਾਉਣ ਨਾ ਡੈਂਟਲ ਕਾਲਜ ਹੀ ਜਾਏਂਗਾ।
ਸਰ। ਮੈਂ ਮੈਂ ਇਹੋ ਜਿਹੀ ਗੱਲ ਕਦੀ ਵੀ ਨਹੀਂ ਸੋਚਦਾ। ਆਪਣੇ ਤੋਂ ਆਪਾਂ ਸਰ, ਆਪਾਂ ਬਿਜ਼ਨਸ ਕਲਾਸ ਲੋਕੀ ਹੈਗੇ, ਅਸੀਂ ਇਹੋ ਜਿਹੀ ਗੱਲਾਂ 'ਚ ਨਹੀਂ ਪੈਂਦੇ।
ਚਲੋ ਵੀਡੀਓ ਭੇਜ ਦਿੱਤੀ ਆ।
ਸਾਡੇ ਨਾਲ ਸਾਡੇ ਨਾਲ ਕਦੀ ਕੋਈ ਇੱਥੇ ਬਹਿਸ ਵੀ ਕਰਦਾ ਹੈ ਨਾ, ਅਸੀਂ ਕਹਿੰਦੇ ਹਾਂ, ਅਸੀਂ ਤਾਂ ਅੰਦਰ ਗੱਲ ਗੱਲ ਹੀ ਨਹੀਂ ਕਰਦੇ ਜੀ। ਠੀਕ ਗੱਲ ਹੈ ਸਰ, ਅਸੀਂ ਸਾਰੇ।
ਇਹ ਇੱਕ ਨਾ ਵੈਸੇ ਮੈਂ ਤੈਨੂੰ ਗੱਲ ਦੱਸਣ ਲੱਗਾ ਵਾਂ, ਇਹ ਇੱਕ ਨਾ ਇੱਕ ਖੂਨ ਦੇ ਵਿੱਚ ਨਾ ਗੱਲ ਹੁੰਦੀ ਹੈ, ਇੱਕ ਖੂਨ ਦੇ ਵਿੱਚ ਨਾ ਅਣਖ ਵਾਲੀ ਗੱਲ ਹੁੰਦੀ ਹੈ।
ਹਾਂਜੀ, ਦੱਸੋ ਸਰ। ਬਿਲਕੁਲ ਸਰ, ਹਾਂਜੀ ਸਰ।
ਤੇ ਜੇ ਕਦੀ ਕੀਤਾ ਹੋਏ ਤੇ ਕਹਿਣਾ ਚਾਹੀਦਾ ਆਹੋ ਮੈਂ ਕੀਤਾ, ਜੇ ਨਹੀਂ ਤੇ ਮੁੱਕਰਨਾ ਨਹੀਂ ਚਾਹੀਦਾ।
ਅੱਛਾ ਸਰ, ਸਰ ਤਿੰਨ ਚਾਰ ਮਹੀਨੇ ਪਹਿਲੇ ਕੁਛ ਹੋਇਆ ਹੋਵੇ ਸਰ, ਮੇਰੀ ਸਰ ਇੱਕ ਮੈਂ ਸਰ ਇੱਕ ਤਿੰਨ ਚਾਰ ਮਹੀਨੇ ਪਹਿਲੇ ਕੋਈ ਗੱਲ ਮੈਂ ਲਿਖੀ ਹੋਵੇ ਮੈਂ ਮੰਨਦਾ, ਪਰ ਹੁਣ ਇਹ ਜਿਹੜੀ ਹੁਣ ਮੈਨੂੰ ਪਤਾ ਲੱਗੀ ਹੈ, ਕੱਲ੍ਹ ਮੇਰੇ ਕੋਲ ਦੋ ਲੋਕੀ ਆਏ ਆ ਲੜਨ ਵਾਸਤੇ ਤੇ ਮੈਂ ਉਹਨਾਂ ਨੂੰ ਦੱਸਿਆ ਕਿ ਮੇਰੇ ਕੋਲ ਤਾਂ ਐਕਸੈਸ ਨਹੀਂ ਹੈਗਾ।
ਹੁਣ ਤੁਹਾਡੇ 'ਚ ਨਾ ਮੇਰੀ ਗੱਲ ਸੁਣ, ਹੂੰ
ਮੈਂ ਦਿਖਾਇਆ ਉਹਨੂੰ ਆਪਣੇ ਫੋਨ 'ਚ ਕਿ ਮੈਂ ਤੇ ਬਿਲਕੁਲ ਅੰਦਰ song song ਯੂਜ਼ ਕਰਦਾ ਪਿਆ, ਦੋ ਹਜ਼ਾਰ ਉੱਨੀ ਤੋਂ ਅਕਾਊਂਟ ਹੈਗਾ ਮੇਰਾ ਇਹ ਵਾਲਾ, ਹਾਲਾਂਕਿ ਵਰਤਣਾ ਸ਼ੁਰੂ ਤਿੰਨ ਤਿੰਨ ਮਹੀਨੇ ਪਹਿਲੇ।
ਯਾਰ ਗੱਲ ਪਤਾ ਕੀ, ਤੁਹਾਡੇ 'ਚ ਇਹੋ ਕਮੀ ਆ ਵੀ ਤੁਸੀਂ ਪਹਿਲੋਂ ਬੜਕ ਮਾਰ ਦਿੰਦੇ ਤੇ ਮੁੜ ਕੇ ਤੁਸੀਂ ਮਾਫੀਆਂ ਮੰਗਣ ਲੱਗ ਪੈਂਦੇ।
ਹਾਂਜੀ, ਨਹੀਂ ਨਹੀਂ ਸਰ, ਅਸੀਂ ਕੀ ਬਰਕਮਾਰ ਸਰ।
ਇਹ ਪਹਿਲੀ ਵਾਰੀ ਨਹੀਂ ਹੋਇਆ, ਬੜੀ ਵਾਰੀ ਆ ਵੀ ਪਹਿਲੋਂ ਵੀਡੀਓ ਪਾ ਲੈਂਦੇ ਨੇ, ਇਹ ਕਰ ਦਿਆਂਗੇ ਉਹ ਕਰ ਦਿਆਂਗੇ, ਮੁੜ ਕੇ ਭੈਣ ਮੂਤ ਜਾਂਦੇ ਆ।
ਸਰ ਮੈਂ ਮੈਂ ਸਰ ਅਸੀਂ ਆਨਲਾਈਨ ਇਹੋ ਜਿਹੀ ਕਰਤੂਤਾਂ ਕਰਦੇ ਸੀ, ਪਰ ਉਦੋਂ ਕਰਦੇ ਸੀ ਜਦੋਂ ਅਸੀਂ ਐਨੋਨਿਮਸ ਹੁੰਦੇ ਸੀ। ਹੁਣ ਸਾਡੇ ਆਪਣੇ ਨਾਮ ਹੈਗੇ ਨਾ, ਆਪਣਾ ਕਲੀਨਿਕ ਹੈਗਾ, ਆਪਣੇ ਕਲੀਨਿਕ ਸਾਡੇ ਪਬਲਿਕ ਡੋਮੇਨ 'ਚ ਹੈਗੇ ਆ, ਉਦੋਂ ਦੀ ਅਸੀਂ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਕੀਤੀ। ਦੋ ਹਜ਼ਾਰ ਚੌਦਾਂ ਦੀ ਮੇਰੀ ਡਿਗਰੀ ਹੈ
ਚਲੋ ਜੇ ਤੇ ਤੇਰੇ ਪੁਰਾਣੇ ਕੋਈ ਟਵੀਟ ਨਿਕਲ ਆਏ ਨਾ ਤੇ ਫਿਰ ਤੇ ਭਰਾਵਾ ਤੈਨੂੰ ਮਿਲਾਂਗੇ ਆ ਕੇ।
ਸਰ। ਮੈਂ ਮੈਂ ਪਹਿਲੇ ਪਹਿਲੇ ਮੈਂ ਕਹਿਣ ਦੇ ਜੇ ਹੋਏ ਆ ਤੇ ਮੈਂ ਉਹ ਕੀਤੇ ਹੋਣੇ ਆ, ਪਰ ਤਿੰਨ ਮਹੀਨੇ ਇਹ ਵਾਲੇ ਟਵੀਟ ਨਹੀਂ ਕੀਤੇ ਸਰ।
ਚਲ ਕੋਈ ਨਹੀਂ ਵੇਖਦੇ ਆ,
ਮੈਨੂੰ ਪਹਿਲੇ ਹੀ ਕਹੀ ਜਾਂਦਾ ਪਿਆ, ਕੋਈ ਪਹਿਲਾਂ ਮੇਰੇ ਹੋਈ ਹੋਵੇ ਗਲਤੀ ਮੰਨਦਾ ਮੈਂ ਕੀਤੇ ਹੋਣੇ ਸ਼ਾਇਦ, ਪਰ ਹੁਣ ਮੈਂ ਕੋਈ ਨਹੀਂ ਕੀਤੇ ਇਹੋ ਜਿਹੀ ਗੱਲਾਂ
ਚਲ ਕੋਈ ਨਹੀਂ ਵੇਖਦੇ ਆ, ਨਹੀਂ ਤੇ ਫਿਰ ਤੂੰ ਵੀ ਆਪਣਾ ਇਲਾਜ ਕਰਾਉਣ ਨਾ ਡੈਂਟਲ ਕਾਲਜ ਹੀ ਜਾਏਂਗਾ।
ਸਰ। ਮੈਂ ਹੈਲੋ, ਹਾਂਜੀ ਸਰ,
ਹੈਲੋ ਡਾਕਟਰ ਬਿਲਕੁਲ ਕਟਾਰੀਆ, ਮੇਰਾ ਨਾਮ ਹੈ ਭੁਪਿੰਦਰ ਸਿੰਘ, ਠੀਕ ਹੈ ਨਾ?
ਹਾਂਜੀ ਹਾਂਜੀ, ਬੋਲੀਏ ਸਰ।
ਹੁਣ ਮੈਂ ਇਹ ਤਾੜਨਾ ਕਰਨ ਲੱਗਾ ਵੀ ਗਾਂਹ ਤੋਂ ਕੋਈ ਵੀ ਇਹੋ ਜਿਹੀ ਇਹੋ ਜਿਹੀ ਕੋਈ ਵੀ ਕੋਈ ਗੱਲ ਹੋਈ ਨਾ ਕਿ ਇਹ ਝੰਡੇ ਅੱਤਵਾਦੀ ਜਾਂ ਦੂਜੇ ਤੀਜੇ ਆ, ਤੇ ਫਿਰ ਇਹ ਤੂੰ ਹਿਸਾਬ ਲਾ ਲਈ, ਤੂੰ ਆਪਣਾ ਇਲਾਜ ਦੰਦਾਂ ਦਾ ਤੂੰ ਖੋਲੀ ਹੈ ਨਾ ਦੁਕਾਨ, ਤੇ ਆਪਣਾ ਇਲਾਜ ਤੂੰ ਦੰਦਾਂ ਦਾ ਬਾਹਰੋਂ ਕਰਾਏਂਗਾ।
ਹੂੰ ਅੱਛਾ, ਹਾਂ ਹਾਂ,
ਅਸੀਂ ਮੇਰੀ ਸੁਣ ਗੱਲ, ਅਸੀਂ ਕਦੀ ਕਿਸੇ ਨੂੰ ਕੁਝ ਕਿਹਾ ਨਹੀਂ ਗਾ ਇੱਥੇ ਅੰਮ੍ਰਿਤਸਰ ਦੇ ਵਿੱਚ ਜਾਂ ਪੰਜਾਬ ਦੇ ਵਿੱਚ, ਚਾਹੇ ਕੋਈ ਜਿਹੜੇ ਮਰਜ਼ੀ ਸਟੇਟ ਤੋਂ ਆਵੇ, ਪਰ ਜੇ ਕੋਈ ਸਾਡੇ ਸ਼ਹੀਦਾਂ ਬਾਰੇ ਜਾਂ ਸਾਡੀ ਕੌਮ ਬਾਰੇ ਕੁਝ ਬੋਲੂਗਾ ਨਾ ਤੇ ਲੱਤਾਂ ਚੁੱਕ ਕੇ ਕਾਂ ਤਾਂ ਤੇ ਸਿਰ ਥੱਲੇ ਨੱਪ ਦਿਆਂਗੇ ਮਿੱਟੀ ਦੇ ਵਿੱਚ।
ਠੀਕ ਹੈ ਸਰ। हाँ हाँ सुन रहा हूँ सर, बिल्कुल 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 सर, बिल्कुल। ਹੈਲੋ, ਹਾਂਜੀ, ਹੂੰ ਹੂੰ ਮੰਨ ਲਿਆ ਸਰ, ਮੈਂ ਤੁਹਾਡੀ ਗੱਲ ਸੁਣਦਾ। ਮੈਂ ਇੱਕ ਮੈਂ ਇੱਕ ਗੱਲ ਬੋਲ ਲਵਾਂ ਇਸ ਵਾਰੀ ਪਲੀਜ਼?
ਹਾਂ
ਸਰ ਮੈਂ ਸੱਚੀ ਮੁੱਚੀ ਉਹ ਟਵੀਟ ਨਹੀਂ ਜੇ ਕੀਤੇ, ਮੈਨੂੰ ਹਾਲੇ ਨਹੀਂ ਪਤਾ ਕੌਣ ਕਰ ਗਿਆ। ਮੈਂ ਮੈਂ ਕੰਪਲੇਨ ਲੱਗਾ ਕਰਨ ਤੇ I am ਰੀਅਲੀ ਸੌਰੀ, ਮੇਰੇ ਅਕਾਊਂਟ ਤੋਂ ਹੋਈ ਹੈ, ਅਕਾਊਂਟ ਮੇਰਾ ਹੀ ਹੈ, ਮੈਂ ਤੁਹਾਨੂੰ ਫਿਰ ਬਾਰ ਬਾਰ ਕਹਿ ਰਿਹਾ ਅਕਾਊਂਟ ਮੇਰਾ ਹੀ ਹੈ ਤੇ ਮੇਰੀ ਇਨਫੋਰਮੇਸ਼ਨ ਕਿਸੇ ਨੇ ਪਬਲਿਕ ਡੋਮੇਨ ਚੁੱਕੀ ਵੀ ਹੈ ਮੇਰੇ ਕਲੀਨਿਕ ਦੀ।
ਹੂੰ ਹਾਂ ਹੂੰ ਹੂੰ
ਐਕਚੁਅਲੀ ਸਰ ਮੇਰਾ ਕਲੀਨਿਕ ਨਇਆ ਬਣਿਆ, ਮੈਂ ਪਹਿਲੇ ਕਿਰਾਏ 'ਤੇ ਸੀ, ਇੱਕ ਮਹੀਨੇ ਪਹਿਲੇ ਮੇਰਾ ਕਲੀਨਿਕ ਸ਼ਿਫਟ ਹੋਇਆ ਹੈ।
ਹੂੰ ਹੂੰ
ਹੁਣ ਮੈਨੂੰ ਨਹੀਂ ਪਤਾ ਕੌਣ ਮੇਰੇ ਤੇ ਜੈਲਸੀ ਕਰਦਾ ਪਿਆ, ਕਿੰਨੇ ਮੇਰਾ ਚੁੱਕੀ ਹੈ ਮੇਰੀ ਡਿਟੇਲ ਮੇਰੇ ਵੈਬਸਾਈਟ ਤੋਂ, ਪਰ ਉੱਥੇ ਮੇਰਾ ਪਰਸਨਲ ਨੰਬਰ ਨਹੀਂ ਜੀ ਆਇਆ, ਮੇਰਾ ਪਰਸਨਲ ਕਿਸੇ ਕੋਲ ਨਹੀਂ ਜਾਏਗਾ।
ਹੂੰ
ਇਹ ਮੇਰਾ ਪਰਸਨਲ ਨੰਬਰ ਨਹੀਂ ਹੈਗਾ, ਇਹ ਮੇਰੀ ਦੁਕਾਨ ਦਾ ਨੰਬਰ ਜੇ।
ਪਰ ਤੇਰੇ ਚਲੋ ਬਾਕੀ ਟਵੀਟ ਤੋਂ ਵੀ ਲੱਭ ਜੂਗਾ ਵੀ ਪਹਿਲੋਂ ਵੀ ਕਿਹੜੇ ਕਿਹੜੇ ਟਵੀਟ ਸੀਗੇ।
ਉਹਨਾਂ ਕੋਲ ਉਹੀ ਜਿਹੜੇ ਪੇਸ਼ੈਂਟ ਹੈਗੇ ਆ ਨਾ, ਉਹ ਮੈਂ ਉਹਨਾਂ ਨੂੰ ਬੜਾ ਮੰਨਦਾ, ਮੇਰੇ ਆਪਣੇ ਸਿੱਖ ਪੇਸ਼ੈਂਟ ਬੜੇ ਹੈਗੇ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਹੂੰ
ਮੈਂ ਮੇਰੇ ਆਪਣੇ ਪੇਸ਼ੈਂਟ ਮੇਰੇ ਸਿੱਖ ਹੈਗੇ ਆ, ਮੈਂ ਇਹੋ ਜਿਹੀ ਗੱਲ ਕਦੀ ਵੀ ਨਹੀਂ ਸੋਚਦਾ।
ਹੂੰ
ਆਪਣੇ ਤੋਂ ਆਪਾਂ ਸਰ ਆਪਾਂ ਬਿਜ਼ਨਸ ਕਲਾਸ ਲੋਕੀ ਹੈਗੇ, ਅਸੀਂ ਇਹੋ ਜਿਹੀ ਗੱਲਾਂ 'ਚ ਨਹੀਂ ਪੈਂਦੇ।
ਚਲੋ ਵੀਡੀਓ ਭੇਜ ਦਿੱਤੀ ਆ।
ਸਾਡੇ ਨਾਲ ਸਾਡੇ ਨਾਲ ਕਦੀ ਕੋਈ ਇੱਥੇ ਬਹਿਸ ਵੀ ਕਰਦਾ ਹੈ ਨਾ, ਅਸੀਂ ਕਹਿੰਦੇ ਹਾਂ, ਅਸੀਂ ਤਾਂ ਅੰਦਰ ਗੱਲ ਗੱਲ ਹੀ ਨਹੀਂ ਕਰਦੇ ਜੀ। ਠੀਕ ਗੱਲ ਹੈ ਸਰ, ਅਸੀਂ ਸਾਰੇ।
ਇਹ ਇੱਕ ਨਾ ਵੈਸੇ ਮੈਂ ਤੈਨੂੰ ਗੱਲ ਦੱਸਣ ਲੱਗਾ ਵਾਂ, ਇਹ ਇੱਕ ਨਾ ਇੱਕ ਖੂਨ ਦੇ ਵਿੱਚ ਨਾ ਗੱਲ ਹੁੰਦੀ ਹੈ, ਇੱਕ ਖੂਨ ਦੇ ਵਿੱਚ ਨਾ ਅਣਖ ਵਾਲੀ ਗੱਲ ਹੁੰਦੀ ਹੈ।
ਹਾਂਜੀ, ਦੱਸੋ ਸਰ। ਬਿਲਕੁਲ ਸਰ, ਹਾਂਜੀ ਸਰ।
ਤੇ ਜੇ ਕਦੀ ਕੀਤਾ ਹੋਏ ਤੇ ਕਹਿਣਾ ਚਾਹੀਦਾ ਆਹੋ ਮੈਂ ਕੀਤਾ, ਜੇ ਨਹੀਂ ਤੇ ਮੁੱਕਰਨਾ ਨਹੀਂ।